ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਸਿੱਖ ਕੌਮ ਦੇ ਸਿੱਖ ਬਹਾਦਰਾਂ ਦੇ ਬਹਾਦਰੀ ਭਰੇ ਕਾਰਨਾਮਿਆਂ ਨੂੰ ਦਲਬੀਰ ਸਿੰਘ ਗਿੱਲ ਮਹਿਮੇ ਚੱਕੀਏ ਨੇ ਜਿਵੇਂ ਲਿਖਿਆ, ਸਤਨਾਮ ਸਿੰਘ ਪੰਡੋਰੀ, ਜਸਪਾਲ ਸਿੰਘ ਸੰਧੂ, ਕਵੀਸ਼ਰ ਸੁਲੱਖਣ ਸਿੰਘ ਰਿਆੜ ਦੇ ਸਾਥੀ ਇੰਝ ਬਿਆਨ ਕਰਦੇ ਨੇ।
ਜਦੋਂ ਵੇਖੀਦਾ ਤੇਰੇ ਇਤਿਹਾਸ ਤਾਈਂ, ਵੱਖ ਜਿਊਣ ਤੇ ਮਰਨ ਦਾ ਢੰਗ ਤੇਰਾ, ਪੈ ਕੇ ਸਿਦਕ ਦੀ ਭੱਠੀ ਵਿੱਚ ਸੂਰਵੀਰਾ, ਸਗੋਂ ਹੋਰ ਗੂੜ੍ਹਾ ਵੀ ਹੋਇਆ ਰੰਗ ਤੇਰਾ।
ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ, ਖੂਨ ਵਾਂਗ ਦਰਿਆ ਦੇ ਰੋੜ੍ਹਦਾ ਏਂ। ਲੋਕੀ ਜ਼ਿੰਦਗੀ ਲੋੜ੍ਹਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜ੍ਹਦਾ ਏਂ।
ਜੁਗਾਂ ਤੀਕ ਇਤਿਹਾਸ ਨੇ ਭੁੱਲਣਾ ਨਹੀਂ, ਜਿਹੜੀਆਂ ਦੇਸ਼ ਖਾਤਰ ਘਾਲਾਂ ਘਾਲੀਆਂ ਨੇ। ਤੇਰੇ ਪੁੱਤਾਂ ਦੇ ਖੂਨ ਦੇ ਸਿਰ ਸਦਕਾ ਭਾਰਤ ਦੇਸ਼ ਦੇ ਚਿਹਰੇ ਤੇ ਲਾਲੀਆਂ ਨੇ।
ਐਸਾ ਡਿੱਠਾ ਅਜੀਬ ਹੈ ਬਾਦਸ਼ਾਹ ਤੂੰ ਹਾਂ, ਬਾਦਸ਼ਾਹ ਤੂੰ ਹਾਂ, ਬਾਦਸ਼ਾਹ ਤੂੰ। ਐਸਾ ਡਿੱਠਾ ਅਜੀਬ ਹੈ ਬਾਦਸ਼ਾਹ ਤੂੰ, ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ। ਦਰ ਆਏ ਸਵਾਲੀ ਨੂੰ ਮੋੜਨਾ ਕੀ, ਦਰ ਮੌਤ ਵੀ ਆ ਜਾਏ ਖਾਲੀ ਮੋੜਦਾ ਨਹੀਂ।
ਤੈਨੂੰ ਭਾਈ ਕਨ੍ਹਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਮਿਟਾਈ ਜਾਣਾ, ਦੁਸ਼ਮਣ ਨਾਲ ਵੀ ਦੁਸ਼ਮਣੀ ਭੁੱਲ ਕੇ ਤੇ ਉਹ ਪਾਣੀ ਸਭਨਾਂ ਦੇ ਮੁਖ ਵਿੱਚ ਪਾਈ ਜਾਣਾ।
ਮੀਰ ਮੰਨੂ ਲਾਹੌਰ ਦਰਬਾਰ ਅੰਦਰ, ਤੇਰੇ ਬੱਚੇ ਜਾਂ ਨੇਜੇ ਤੇ ਟੰਗਦੇ ਰਹੇ। ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ, ਅਰਦਾਸ ਕੀਤੀ, ਅਰਦਾਸ ਕੀਤੀ, ਫਿਰ ਵੀ ਭਲਾ ਸਰਬੱਤ ਦਾ ਮੰਗਦੇ ਰਹੇ।
ਹੋ ਜਦੋਂ ਵੇਖੀਦਾ ਗੁਰੂ ਕੇ ਬਾਗ ਅੰਦਰ ਸਿੰਘਾ, ਜਦੋਂ ਵੇਖੀਦਾ, ਹੋ ਜਦੋਂ ਵੇਖੀਦਾ ਗੁਰੂ ਕੇ ਬਾਗ ਅੰਦਰ, ਤੇਰੀਆਂ ਛਾਤੀਆਂ ਤੇ ਉਹ ਘੋੜੇ ਨੱਚਦੇ ਰਹੇ। ਜ਼ੁਲਮ ਕਰਨ ਵਾਲੇ ਹੋ ਗਏ ਰੋਣ ਹਾਕੇ, ਉਹ ਤੇਰੇ ਵੀਰ ਬੰਕੇ ਖਿੜ ਖਿੜ ਹੱਸਦੇ ਰਹੇ।
ਕੱਲ੍ਹ ਜੱਲਿਆਂਵਾਲੇ ਦੇ ਬਾਗ ਅੰਦਰ, ਕੱਲ੍ਹ ਜੱਲਿਆਂਵਾਲੇ ਦੇ ਬਾਗ ਅੰਦਰ ਰੱਜ ਰੱਜ ਸ਼ਹੀਦੀ ਦਾ ਜਾਮ ਪੀਤਾ। ਐਪਰ ਦਿੱਲੀ ਦਰਬਾਰ ਦੇ ਹਾਕਮਾਂ ਨੇ ਚੱਪੇ ਚੱਪੇ ਤੇ ਸਿੱਖੀ ਨਾਲ ਦਗਾ ਕੀਤਾ।
ਜਦੋਂ ਕਿਸੇ ਵੀ ਜ਼ਾਲਮ ਹਤਿਆਰਿਆਂ ਨੇ ਤੇਰਾ ਦਿੱਲੀ ਹਰਮੰਦਰ ਬੇਇੱਜ਼ਤ ਕੀਤਾ, ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਖਾਤਰ ਉਸ ਜ਼ਾਲਮ ਦੇ ਖੂਨ ਨਾਲ ਵਜ਼ੂ ਕੀਤਾ।
ਤੂੰ ਨਹੀਂ ਕਦੇ ਮੈਦਾਨ ਵਿੱਚ ਢਹਿਣ ਵਾਲਾ, ਢਹਿਣ ਵਾਲਾ ਨਹੀਂ ਓ ਢਹਿਣ ਵਾਲਾ। ਤੈਨੂੰ ਢਾਹ ਲਿਆ ਸਦਾ ਪਖੰਡੀਆਂ ਨੇ, ਤੇਰੇ ਧਰਮ ਤੋਂ ਸੈਂਕੜੇ ਧਰਮ ਬਣ ਗਏ, ਪਾਈਆਂ ਅਕਲ ਨਾਲ ਤੇਰੀਆਂ ਵੰਡੀਆਂ ਨੇ।
ਹੁਣ ਵੀ ਸੰਭਲ ਜਾ, ਸੰਭਲ ਜਾ, ਹੁਣ ਵੀ ਸੰਭਲ ਜਾ, ਸੰਭਲ ਜਾ, ਹੁਣ ਵੀ ਸੰਭਲ ਜਾ ਸਮੇਂ ਦੇ ਸੂਰਵੀਰਾ, ਕਿਤੇ ਵੱਟਿਆ ਜਾਵੇ ਨਾ ਮੁੱਲ ਤੇਰਾ। ਕਦਮ ਕਦਮ ਤੇ ਸੰਭਲ ਕੇ ਕਦਮ ਧਰ ਲਈਂ, ਜਾਵੇ ਖੂਨ ਅਜਾਈਂ ਨਾ ਡੁੱਲ੍ਹ ਤੇਰਾ।
ਫੇਰ ਕਰਦਾ ਗਿੱਲ ਦਲਬੀਰ ਅਰਦਾਸ, ਕਰਦਾ ਗਿੱਲ ਦਲਬੀਰ ਅਰਦਾਸ ਹੋ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਤੇਰਾ ਹੋਵੇ ਨਿੱਚਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।